ਉਧਰੋਂ ਉਹ ਕਹੀ ਜਾਂਦੇ ਸੁਖਬੀਰ ਬਾਦਲ, ਕਹਿੰਦਾ ਜਾਂਦੇ ਜਾਂਦੇ ਜੋ ਮਰਜ਼ੀ ਦੇਖੀ ਜਾਇਆ ਕਰੋ, ਸਾਰਾ ਕੁਝ ਬਾਦਲ ਸਾਹਿਬ ਨੇ ਬਣਾਇਆ ਹੈ, ਹਨਾ? ਤੇ ਫਿਰ ਜੇ ਇੰਨਾ ਕੁਝ ਬਣਾਇਆ, ਤੁਸੀਂ ਹਰਾਏ ਕਿਉਂ? ਦੋ ਰਹਿ ਗਏ, ਦੋ ਚੋਂ ਵੀ ਇੱਕੋ ਹੀ ਹੈ, ਇੱਕ ਉਹ ਵੀ ਗਿਆ, ਉਹਨੂੰ ਵੀ ਗਾਲਾਂ ਕੱਢੀ ਜਾਂਦੇ। ਮੈਂ ਹੁਣ ਈਡੀ ਹੁਣ ਕਿੱਥੇ ਹੈ ਜੀ? ਸੁਖਬੀਰ ਬਾਦਲ ਸਿੱਧਾ ਕਹਿ ਰਿਹਾ ਕਿ ਅਯਾਲੀ ਨੂੰ ਕਰੋੜਪਤੀ ਮੈਂ ਬਣਾਇਆ। ਇਹਦਾ ਮਤਲਬ ਤੁਸੀਂ ਲੁੱਟ ਕੇ ਬਣਾਇਆ ਉਹਨੂੰ ਕਰੋੜਪਤੀ। ਐਮਐਲਏ ਕਿਵੇਂ ਕਰੋੜਪਤੀ ਬਣ ਜਾਊਗਾ ਜੀ ਫਿਰ? ਮੰਤਰੀ ਤਾਂ ਰਿਹਾ ਨਹੀਂ ਕਦੇ ਉਹ। ਇਹਦਾ ਮਤਲਬ ਸੁਖਬੀਰ ਬਾਦਲ ਕਹਿੰਦਾ ਮੈਂ ਕਰੋੜਪਤੀ ਬਣਾਇਆ ਮੈਂ। ਫਿਰ ਪੰਜਾਬੀਆਂ ਨੂੰ ਕਿਉਂ ਨਹੀਂ ਬਣਾਇਆ ਵੀ ਸਾਰਿਆਂ ਨੂੰ ਕਰੋੜਪਤੀ? ਪੰਜਾਬੀਆਂ ਦਾ ਧੂੰਆਂ ਕੱਢਤਾ ਤੁਸੀਂ। ਦੱਸ ਦੇ ਨਾ ਵੀ ਸੁਖਬੀਰ ਬਾਦਲ ਇਹ ਦੱਸ ਦੇ ਵੀ ਖੇਤੀ ਕਰਕੇ ਬੱਸਾਂ ਕਿਵੇਂ ਪੈ ਪਾਏ ਪਾਏ ਅਸੀਂ। ਚਲੋ ਇਹ ਇਹਨਾਂ ਜਿੰਨੀਆਂ ਨਹੀਂ ਪਾਉਂਦੇ, ਮਿੰਨੀ ਪਾ ਲਾਂਗੇ ਕੋਈ, ਸਾਨੂੰ ਦੱਸ ਤਾਂ ਦੇਵੇ ਨਾ। ਆਪਦੇ ਤਾਂ ਸਾਰੇ ਬਿਜ਼ਨਸ, ਹੋਟਲ, ਢਾਬੇ, ਸਾਰਾ ਕੁਝ ਇਹ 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 ਮਤਲਬ ਕਿੱਥੋਂ ਆਇਆ? ਉੱਤੋਂ ਕਹਿੰਦੇ ਬਾਦਲ ਸਾਹਿਬ ਨੇ ਜੋ ਜਿੱਧਰ ਝਾਕੋਗੇ ਬਾਦਲ ਸਾਹਿਬ ਨੇ ਬਣਾਇਆ ਸਾਰਾ ਕੁਝ। ਬਾਦਲ ਸਾਹਿਬ ਪਾਰਟੀ ਆਪ ਬਾਦਲ ਸਾਹਿਬ ਹਾਰ ਗਏ ਚੁਰਾਨਵੇਂ ਸਾਲ ਦੀ ਉਮਰ 'ਚ। ਉਹ ਤਾਂ ਉਹ ਤਾਂ ਮੈਂ ਉਹ 'ਚ ਤਾਂ ਮੇਰਾ ਕੋਈ ਹੱਥ ਨਹੀਂ, ਉਹ ਤਾਂ ਲੋਕਾਂ ਨੇ ਹਰਾਇਆ ਨਾ।